ਅੱਜ ਤੋਂ 4 ਸਾਲ ਪਹਿਲਾਂ ਮੈਂ ਖੁਦ ਇਸ ਦੌਰ ਚੋਂ ਗੁਜ਼ਰਿਆ। 17 ਸਾਲ ਮੈਂ ਨਸ਼ਾ ਕੀਤਾ। ਜੋ ਇੱਕ ਅਮਲੀ ਕਰ ਸਕਦਾ ਹੈ, ਉਹ ਦੁਨੀਆ ਦਾ ਹਰ ਇੱਕ ਕੰਮ ਮੈਂ ਕੀਤਾ, ਜੋ ਸਿਰਫ ਮੇਰਾ ਬਾਪੂ ਰੋਕਣ ਵਾਲਾ ਹੀ, ਹੋਰ ਕੋਈ ਨਹੀਂ ਹੈਗਾ। ਤੇ ਮੈਨੂੰ ਇਹ ਹੁੰਦਾ ਸੀ ਕਿ ਮੇਰਾ ਬਾਪੂ ਕਿਹੜੀ ਘੜੀ ਹੋਵੇ ਮਰੇ ਤੇ ਮੈਨੂੰ ਕੋਈ ਕਹਿਣ ਵਾਲਾ ਨਾ ਹੋਵੇ ਕਿ ਵੀ ਤੂੰ ਨਸ਼ਾ ਕਿਉਂ ਕਰਦਾ। ਮੇਰੇ ਬਾਪੂ ਨੇ, ਮੈਂ ਕਿਤੇ ਰੱਜ ਕੇ ਆਣਾ, ਲੰਮੇ ਪਿਆ ਹੋਣਾ, ਤੇ ਉਹਨੇ ਮੇਰੇ ਗੋਡੇ ਫੜ ਲੈਣੇ।
ਕਈ ਸਾਰੇ ਡੀ ਐਡਿਕਟ ਜਿਨ੍ਹਾਂ ਨੇ ਪਹਿਲਾਂ ਨਸ਼ਾ ਛੱਡਿਆ ਹੋਇਆ, ਉਹਨਾਂ ਨੂੰ ਬੁਲਾਇਆ ਗਿਆ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਉਹਨਾਂ ਦਾ ਫੀਡਬੈਕ ਲਿਆ ਗਿਆ। ਬੇਸਿਕਲੀ ਇਹ ਪ੍ਰੋਗਰਾਮ ਦਾ ਮੋਟਿਵ ਹੈ ਕਿ ਆਪਾਂ ਲੋਕਾਂ ਦੇ ਨਾਲ ਕੰਟੈਕਟ ਕਰੀਏ, ਉਹਨਾਂ ਦੀ ਸਮੱਸਿਆ ਵੀ ਸੁਣਨੀ ਹੈ ਤੇ ਉਹਨਾਂ ਦੇ ਹੱਲ ਕਈ ਵਾਰ ਲੋਕਾਂ ਦੇ ਕੋਲ ਹੁੰਦੇ ਆ, ਉਹਨਾਂ ਦੀ ਗੱਲਾਂ ਵੀ ਸੁਣਨੀ। ਤੇ ਅਸੀਂ ਹੁਣ ਇਹਨੂੰ ਰੈਗੂਲਰ ਫੀਚਰ ਬਣਾ ਕੇ ਇੱਕ ਪੂਰੇ ਮਹੀਨੇ ਦਾ ਪ੍ਰੋਗਰਾਮ ਜਿਹੜਾ ਉਹ ਚਾਲੂ ਕਰਾਂਗੇ, ਤਾਂ ਕਿ ਅਸੀਂ ਪੂਰੇ ਡਿਸਟ੍ਰਿਕਟ ਨੂੰ ਕਵਰ ਕਰ ਸਕੀਏ ਤੇ ਵੱਖ-ਵੱਖ ਥਾਵਾਂ ਤੇ ਜਾ ਕੇ ਲੋਕਾਂ ਦੇ ਵਿੱਚ ਵਿਚਰ ਕੇ, ਉਹਨਾਂ ਦੀ ਗੱਲਾਂ ਸੁਣ ਕੇ, ਫੀਡਬੈਕ ਦੇ ਕੇ ਆਪਣੀ ਜਿਹੜੀ ਸਾਡੀ ਕਾਰਜਸ਼ੈਲੀ ਹੈ ਉਹਨੂੰ ਹੋਰ ਬਿਹਤਰ ਕਰ ਸਕੀਏ, ਤਾਂ ਕਿ ਅਸੀਂ ਲੋਕਾਂ ਦੀ ਸੇਵਾ ਹੋਰ ਬਿਹਤਰ ਢੰਗ ਨਾਲ ਕਰ ਸਕੀਏ। ਅੱਜ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜੋ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ, ਉਹਦੇ ਤਹਿਤ ਸੰਪਰਕ ਪ੍ਰੋਗਰਾਮ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ ਹੈ। ਇੱਥੇ ਅਸੀਂ GURDASPUR ਦੇ ਵਿੱਚ ਜਿਹੜੇ ਇੱਥੇ ਦੇ ਲੋਕੀ ਹੈਗੇ ਨੇ, ਜੋ ਕਮੇਟੀ ਦੇ ਮੈਂਬਰ ਹੈ, ਵੱਖ-ਵੱਖ ਸਟੂਡੈਂਟ ਹੈ, ਸੈਲਫ ਹੈਲਪ ਗਰੁੱਪ ਦੇ ਮੈਂਬਰ ਹੈ ਜਾਂ ਫਿਰ ਜਿਹੜੇ ਯੂਥ ਕਲੱਬਸ ਹਨ ਉਹਨਾਂ ਦੇ ਮੈਂਬਰ, ਉਹਨਾਂ ਨੂੰ ਬੁਲਾਇਆ ਗਿਆ। ਕਈ ਸਾਰੇ ਡੀ ਐਡਿਕਟ ਜਿਨ੍ਹਾਂ ਨੇ ਪਹਿਲਾਂ ਨਸ਼ਾ ਛੱਡਿਆ ਹੋਇਆ, ਉਹਨਾਂ ਨੂੰ ਬੁਲਾਇਆ ਗਿਆ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਉਹਨਾਂ ਦਾ ਫੀਡਬੈਕ ਲਿਆ ਗਿਆ। ਬੇਸਿਕਲੀ ਇਹ ਪ੍ਰੋਗਰਾਮ ਦਾ ਮੋਟਿਵ ਹੈ ਕਿ ਆਪਾਂ ਲੋਕਾਂ ਦੇ ਨਾਲ ਕੰਟੈਕਟ ਕਰੀਏ, ਉਹਨਾਂ ਦੀ ਸਮੱਸਿਆ ਵੀ ਸੁਣਨੀ ਹੈ ਤੇ ਉਹਨਾਂ ਦੇ ਹੱਲ ਕਈ ਵਾਰ ਲੋਕਾਂ ਦੇ ਕੋਲ ਹੁੰਦੇ ਆ, ਉਹਨਾਂ ਦੀ ਗੱਲਾਂ ਵੀ ਸੁਣਨੀ। ਕਈ ਸਾਰੇ ਇਹਦੇ ਵਿੱਚ ਕਈ ਚੰਗੇ ਵਿਚਾਰ ਵੀ ਆਏ, ਕਈ ਸੁਜੈਸ਼ਨਸ ਵੀ ਆਏ ਨੇ, ਉਹ ਅਸੀਂ ਨੋਟ ਡਾਊਨ ਕੀਤੇ ਆ ਤੇ ਅਸੀਂ ਹੁਣ ਇਹਨੂੰ ਰੈਗੂਲਰ ਫੀਚਰ ਬਣਾ ਕੇ ਇੱਕ ਪੂਰੇ ਮਹੀਨੇ ਦਾ ਪ੍ਰੋਗਰਾਮ ਜਿਹੜਾ ਉਹ ਚਾਲੂ ਕਰਾਂਗੇ, ਤਾਂ ਕਿ ਅਸੀਂ ਪੂਰੇ ਡਿਸਟ੍ਰਿਕਟ ਨੂੰ ਕਵਰ ਕਰ ਸਕੀਏ ਤੇ ਵੱਖ-ਵੱਖ ਥਾਵਾਂ ਤੇ ਜਾ ਕੇ ਲੋਕਾਂ ਦੇ ਵਿੱਚ ਵਿਚਰ ਕੇ, ਉਹਨਾਂ ਦੀ ਗੱਲਾਂ ਸੁਣ ਕੇ, ਫੀਡਬੈਕ ਦੇ ਕੇ ਆਪਣੀ ਜਿਹੜੀ ਸਾਡੀ ਕਾਰਜਸ਼ੈਲੀ ਹੈ ਉਹਨੂੰ ਹੋਰ ਬਿਹਤਰ ਕਰ ਸਕੀਏ, ਤਾਂ ਕਿ ਅਸੀਂ ਲੋਕਾਂ ਦੀ ਸੇਵਾ ਹੋਰ ਬਿਹਤਰ ਢੰਗ ਨਾਲ ਕਰ ਸਕੀਏ।
ਸਰ, ਇਹ ਮੁਹਿੰਮ ਕਿਸ ਤਰ੍ਹਾਂ ਕਰਾਈ ਜਾ ਰਹੀ ਹੈ ਤੁਹਾਡੇ ਵੱਲੋਂ?
ਇਹ ਡਿਸਟ੍ਰਿਕਟ ਲੈਵਲ ਤੇ ਕਰਾਈ ਜਾ ਰਹੀ ਹੈ। ਜੋ ਪਹਿਲਾਂ ਡਿਸਟ੍ਰਿਕਟ ਲੈਵਲ ਤੇ ਅਸੀਂ ਵੀ ਮੀਟਿੰਗ ਕਰਦੇ ਹਾਂ ਤੇ ਸਾਡੇ ਸਬ ਡਿਵੀਜ਼ਨਲ ਡੀਐਸਪੀਸ ਮੀਟਿੰਗ ਕਰਦੇ ਹਾਂ, ਐਸਐਚਓਸ ਮੀਟਿੰਗ ਕਰਦੇ ਹਾਂ। ਜਿੱਥੇ ਜਿੱਥੇ ਵੀ ਲੋਕਾਂ ਦੇ ਕਮੇਟੀਆਂ ਬਣੀ ਹੋਈਆਂ, ਕਲੱਬ ਬਣੇ ਹੋਏ ਨੇ, ਸੀਨੀਅਰ ਸਿਟੀਜ਼ਨ ਦੇ ਕਲੱਬ ਹੈ, ਕਈ ਸਾਰੇ ਯੂਥ ਕਲੱਬਸ ਹੈ, ਉਹਨਾਂ ਦੇ ਨਾਲ ਇੰਟਰੈਕਸ਼ਨ ਕਰਦੇ ਤਾਂ ਕਿ ਇੱਕ ਜਨਰਲਾਈਜ਼ਡ ਡਿਸਕਸ਼ਨ ਸਾਰਿਆਂ ਦੇ ਨਾਲ ਹੋ ਸਕੇ। ਕਈ ਵਾਰ ਸੁਜੈਸ਼ਨ ਸਾਰਿਆਂ ਦੇ ਕੋਲ ਹੁੰਦਾ ਹੈ, ਬਟ ਉਹਨਾਂ ਦੇ ਕੋਲ ਕੋਈ ਚੈਨਲ ਨਹੀਂ ਹੁੰਦਾ ਕਿ ਅਸੀਂ ਕਿੱਦਾਂ ਜਾ ਕੇ ਮਿਲੀਏ। ਕਈ ਵਾਰ ਅਫਸਰ ਨਹੀਂ ਮਿਲਦੇ ਉਹਨਾਂ ਨੂੰ ਜਾਂ ਬਿਜ਼ੀ ਹੁੰਦੇ ਹੈ ਜਾਂ ਫਿਰ ਕਈ ਵਾਰ ਉਹ ਆਪ ਵੀ ਹਿੰਮਤ ਨਹੀਂ ਕਰ ਪਾਉਂਦੇ। ਤੋ ਇਸ ਗੈਪ ਨੂੰ ਖਤਮ ਕਰਨ ਦੇ ਲਈ ਅਸੀਂ ਆਪ ਜਾ ਰਹੇ ਹਾਂ ਲੋਕਾਂ ਦੇ ਵਿੱਚ ਔਰ ਲੋਕਾਂ ਦੇ ਨਾਲ ਕੰਟੈਕਟ ਕਰ ਰਹੇ ਹਾਂ, ਉਹਨਾਂ ਦੇ ਸੁਜੈਸ਼ਨਸ ਦੇ ਰਹੇ ਹਾਂ, ਚਾਹੇ ਇੱਕ ਇੱਕ ਰਾਊਂਡ ਦੇ ਵਿੱਚ ਹੋਣ, ਚਾਹੇ ਉਹ ਦੋ ਤਿੰਨ ਰਾਊਂਡਸ ਉਹ ਮੀਟਿੰਗ ਦੇ ਕਰਾਏ ਜਾਣ, ਤਾਂ ਕਿ ਸਾਨੂੰ ਇੱਕ ਜਨਰਲ ਫੀਡਬੈਕ ਲੋਕਾਂ ਦੇ ਵੱਲੋਂ ਵੀ ਮਿਲ ਜਾਵੇ।
ਸਰ, ਮਿਸ਼ਨ ਸ਼ੁਰੂ
ਸਪੌਟਸ ਤੇ ਜਿੱਥੇ ਸਰਵੇਲੈਂਸ ਵਧਾਉਣ ਦੀ ਲੋੜ ਹੈ, ਉੱਥੇ ਉਹ ਕਰਾਂਗੇ।
ਸਰ, ਸੋਸ਼ਲ ਮੀਡੀਆ ਤੇ ਵੀ ਧਿਆਨ ਰਹਿੰਦਾ ਕਿਉਂਕਿ ਸੋਸ਼ਲ ਮੀਡੀਆ ਤੇ ਧਾਰੀਵਾਲ ਤੋਂ ਇੱਕ ਪੋਸਟ ਪੈ ਰਹੀ ਹੈ ਕਿ ਕੋਈ ਉੱਥੇ ਨਸ਼ੇ ਦੀ ਕੋਈ ਹੈਗੀ ਹੈ ਮੈਡੀਕਲ ਸਟੋਰ।
ਇਹ ਸਾਨੂੰ ਜਦੋਂ ਵੀ ਸੋਸ਼ਲ ਮੀਡੀਆ ਤੋਂ ਜਾਂ ਕਿਤੇ ਵੀ ਕਿਸੇ ਚੈਨਲ ਤੋਂ ਆਉਂਦੀ ਹੈ, ਜਨਰਲੀ ਮੈਨੂੰ WhatsApp ਦੇ ਰਾਹੀਂ ਮਿਲ ਜਾਂਦੀ ਹੈ। ਤਾਂ ਅਸੀਂ ਉਹ ਉੱਥੇ ਸਪੈਸ਼ਲ ਟੀਮਸ ਆਪਣੀ ਭੇਜ ਕੇ ਤੇ ਲੋਕਲ ਟੀਮਸ ਨਾ ਭੇਜੀਏ ਤਾਂ ਕਿ ਲੋਕਾਂ ਨੂੰ ਵੀ ਥੋੜਾ ਫੇਥ ਹੋਰ ਵੱਧ ਜਾਂਦਾ ਹੈ। ਤਾਂ ਅਸੀਂ ਸਪੈਸ਼ਲ ਟੀਮਸ ਨੂੰ ਭੇਜ ਕੇ ਉੱਥੇ ਚੈੱਕ ਕਰਾਂਗੇ, ਜੋ ਵੀ ਕੁਝ ਉੱਥੇ ਹੁੰਦੀ ਹੈ ਰਿਕਵਰੀ, ਅਕੋਰਡਿੰਗ ਟੂ ਲਾਅ ਜਿਹੜੀ ਹੈ ਕਾਰਵਾਈ ਕੀਤੀ ਜਾਂਦੀ ਹੈ। ਤੇ ਮੈਂ ਜਾਣਦਾ ਕਿ ਬੜਾ ਹੀ ਸ਼ਾਰਟ ਨੋਟਿਸ ਸੀਗਾ, ਬਟ ਚੀਜ਼ਾਂ ਸ਼ਾਰਟ ਨੋਟਿਸ ਤੇ ਜਦੋਂ ਹੋ ਜਾਂਦੀ ਹੈ ਤਾਂ ਹੋ ਵੀ ਜਾਂਦੀ ਹੈ। ਜੋ ਤੁਸੀਂ ਨਾ ਕਰੋ ਤਾਂ ਕੁਝ ਵੀ ਨਹੀਂ ਹੋਊਗਾ। ਸੋ ਪੂਰੀ ਆਪਣੀ ਪੁਲਿਸ ਦੀ ਟੀਮ ਜਿਨ੍ਹਾਂ ਨੇ ਸਾਰਿਆਂ ਨੂੰ ਇਕੱਠਾ ਕੀਤਾ, ਸੰਵੇਦਨਸ਼ੀਲ ਜਿਹੜਾ ਸਾਡਾ ਮਕਸਦ ਹੈ, ਇਹ ਹੁਣ ਪੁਲਿਸ ਡਿਪਾਰਟਮੈਂਟ ਨੇ ਅਸੀਂ ਉਹੀ ਚਾਰ ਪੰਜ ਗੱਲਾਂ ਘੁਮਾ ਫਿਰਾ ਕੇ ਕਰਦੇ ਹਾਂ ਜੋ ਕਿ ਸਾਨੂੰ ਲੱਗਦਾ ਹੈ ਕਿ ਸਾਡੀ ਇੰਟੈਲੀਜੈਂਸ ਤੋਂ ਆ ਰਹੀ ਹੈ, ਅਸੀਂ ਉਹੀ ਗੱਲਾਂ ਬਾਰ-ਬਾਰ ਕਰਦੇ ਹਾਂ। ਤੁਹਾਡੇ ਵਿੱਚ ਕਈ ਸਾਰੇ ਨੌਜਵਾਨ ਹੈ ਜੋ ਸਾਡੇ ਨਾਲ ਪਿਛਲੇ 2 ਸਾਲਾਂ ਤੋਂ ਇਨ ਟੱਚ ਹੈ, ਜਿਨ੍ਹਾਂ ਨੇ ਬਹੁਤ ਹੀ ਚੰਗਾ ਕੰਮ ਕੀਤਾ ਹੈ। ਕਈ ਆਪਣੇ ਨਾਲ ਦੇ ਜਿਹੜੇ ਬੰਦੇ ਹੈਗੇ ਜੋ ਹੁੰਦੀ ਹੈ, ਕਿਉਂਕਿ ਪੁਲਿਸ ਦੇ ਵਿੱਚ ਜਦੋਂ ਤੁਸੀਂ ਡਿਊਟੀ ਕਰਦੇ ਹੋ, ਤੁਹਾਨੂੰ ਪਤਾ ਹੈ ਕਈ ਵਾਰੀ ਸਿਚੁਏਸ਼ਨਸ ਬਲੈਕ ਐਂਡ ਵਾਈਟ ਨਹੀਂ ਹੁੰਦੀ। ਕਈ ਵਾਰੀ ਇਹ ਨਹੀਂ ਹੁੰਦਾ ਕਿ ਬੰਦਾ ਸਹੀ ਹੈ ਜਾਂ ਗਲਤ ਹੈ। ਸਹੀ ਕੰਮ ਕਰਨਾ ਜਾਂ ਆਪਣੀ ਗਲਤੀ ਨੂੰ ਸੁਧਾਰਨਾ।
ਸੋ ਜਿਹੜੇ ਭਰਾ ਮੈਨੂੰ ਜਾਣਦੇ, ਉਹਨਾਂ ਨੂੰ ਤੇ ਮੇਰੇ ਵੱਲੋਂ ਪਤਾ, ਜਿਨ੍ਹਾਂ ਨੂੰ ਜਿਹੜੇ ਨਹੀਂ ਜਾਣਦੇ, ਮੈਂ ਥੋੜਾ ਜਿਹਾ ਆਪਣੇ ਬਾਰੇ ਦੱਸ ਦੇਣਾ। ਮੇਰਾ ਨਾਮ ਹੀਰਾ ਹੈ, ਮੈਂ GURDASPUR ਦਾ ਹੀ ਰਹਿਣ ਵਾਲਾ ਹਾਂ। ਅੱਜ ਤੋਂ 4 ਸਾਲ ਪਹਿਲਾਂ ਮੈਂ ਖੁਦ ਇਸ ਦੌਰ ਚੋਂ ਗੁਜ਼ਰਿਆ। ਸਾਲ ਮੈਂ ਨਸ਼ਾ ਕੀਤਾ। ਜੋ ਇੱਕ ਅਮਲੀ ਕਰ ਸਕਦਾ ਹੈ, ਉਹ ਦੁਨੀਆ ਦਾ ਹਰ ਇੱਕ ਕੰਮ ਮੈਂ ਕੀਤਾ। ਜੋ ਸਿਰਫ ਮੇਰਾ ਬਾਪੂ ਰੋਕਣ ਵਾਲਾ ਹੀ, ਹੋਰ ਕੋਈ ਨਹੀਂ ਸੀਗਾ। ਤੇ ਮੈਨੂੰ ਇਹ ਹੁੰਦਾ ਸੀ ਕਿ ਮੇਰਾ ਬਾਪੂ ਕਿਹੜੀ ਘੜੀ ਹੋਵੇ ਮਰੇ ਤੇ ਮੈਨੂੰ ਕੋਈ ਕਹਿਣ ਵਾਲਾ ਨਾ ਹੋਵੇ ਕਿ ਵੀ ਤੂੰ ਨਸ਼ਾ ਕਿਉਂ ਕਰਦਾ। ਮੇਰੇ ਬਾਪੂ ਨੇ, ਮੈਂ ਕਿਤੇ ਰੱਜ ਕੇ ਆਣਾ, ਲੰਮੇ ਪਿਆ ਹੋਣਾ, ਤੇ ਉਹਨੇ ਮੇਰੇ ਗੋਡੇ ਫੜ ਲੈਣੇ।